ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਬੋਲੀ ਹੋ ਗਈ ਸਟਾਰਟ, ਦੇਖਦੇ ਹਾਂ ਕੀ ਰੇਟ ਜਾਂਦੀ ਹੈ ਤੂੜੀ ਅੱਜ।
200, 5, 10, 15, 20, 25, 30, 35, 40, 45, 250, 55, 260, 65, 70, 75, 80, 85। ਬੋਲੇ 285 ਬੋਲਦਾ ਕੋਈ? 285 ਰੁਪਏ ਬਾਈ, ਨਹੀਂ ਵੇਚਣੀ।
ਲਓ ਜੀ, ਇਹ ਲੱਗੀ 285 ਰੁਪਏ।
ਕੀ ਹੈ ਬਾਈ? ਅੰਦਰ ਦੀ ਤੂੜੀ ਬੋਲੋ ਜੀ। 230, 250, 55, 60, 65, 70, 75, 80, 85, 90, 95, 395 ਬੋਲੋ ਜੀ।
395। ਇਹ ਕੱਲ ਵਾਲੇ ਹਿਸਾਬ ਨਾਲ ਤੇ ਆਉਂਦਾ ਨਾ।
ਕਿਹਦੀ ਹੈ ਬਾਈ
ਲਓ ਜੀ, ਲੱਗ ਗਈ 295 ਰੁਪਏ ਲੱਗ ਗਈ।
ਆ ਕੀ ਆ ਗਈ?
ਠੰਡੀ ਚੀਜ਼ ਪਿਆਉਣੇ ਅੱਜ ਇਹਨੂੰ।
ਕੋਲੇ ਖੜਿਆ ਜਾਵੇ ਮੇਰੇ। ਕਿਹਦੀ ਹੈ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਬਾਈ।
ਕੱਲ੍ਹ ਵਾਲੇ ਚ ਫਿਰਦਾ ਸੀ ਹੁਣ।
200, 200, 200, 5, 10, 15, 20, 25, 30, 35, 40, 240, 45, 250, 55, 60, 65, 70, 270, 75, 80, 85, 285 ਬੋਲਾਂਗੇ ਨੇ। 285 ਰੁਪਏ ਬਾਈ।
ਲਓ ਜੀ, ਇਹ ਲੱਗ ਗਈ 285 ਰੁਪਏ। ਨਾਗ ਅੱਜ ਬਹੁਤ ਆਏ ਜੀ, ਅੱਜ 14-15 ਨਾਗ ਆਏ ਆ, ਤੁਸੀਂ ਦੇਖ ਸਕਦੇ ਆ ਨਾਗ ਬਹੁਤ ਖੜੇ ਹਜੇ। ਕੱਲ੍ਹ ਜਿਹੜਾ ਰੇਟ 400 ਤੋਂ ਪਲੱਸ ਹੋ ਗਿਆ ਸੀਗਾ ਜੀ, ਤਾਂ ਕਰਕੇ ਅੱਜ ਨਾਗ ਬਹੁਤ ਆਏ ਆ।
ਕੀ ਹੈ ਬਾਈ?
ਆਹ ਵੇਲਾ
ਕਿਹਦੀ ਬਾਈ ਓਏ?
ਲਿਆ ਇੱਥੋਂ ਲਿਆ ਤੂੜੀ।
ਥੋੜੀ ਲਿਆ, ਬਸ ਬਸ ਬਾਹਲੀ ਨਾ ਕੱਢ।
ਆਵੇ ਵੇਖੋ ਇੱਧਰ ਦੀ।
ਜਿੰਦਰਾ ਓਏ, ਬਾਹਰ ਦੀ ਬਾਈ, ਗਿੱਲੀ ਗੁੱਲੀ ਤਾਂ ਨਹੀਂ?
ਨਹੀਂ ਨਹੀਂ।
ਬਾਹਰ ਦੀ ਤੂੜੀ ਨਾਲ ਦੀ ਬਾਈ ਬੋਲੋ।
ਬੋਲੋ ਬੋਲੋ। 150 ਰੁਪਿਆ, 150, 150, 55, 60, 65, 70, 75, 80, 85, 90, 95, 200, 5, 10, 15, 20, 220 ਬੋਲਾਂਗੇ ਨਾ। 25, 30, 35, 40, 40 ਬੋਲਦਾ ਕੋਈ? 240 ਰੁਪਏ ਬਾਈ ਜੀ।
ਲਓ ਜੀ, ਦੇ ਲੱਗੀ 240 ਰੁਪਏ ਲੱਗ ਗਈ।
ਆ ਕੀ ਦੀ ਆ ਬਾਈ? ਆ 250 ਰੁਪਿਆ, 55, 60 ਰੁਪਏ, 65, 70, 75, 80, 85, 90, 95, 300, 300 ਬੋਲਾਂਗੇ ਨਾ? 300 ਰੁਪਏ ਲੈ ਕੇ ਪਈਏ।
ਲਓ ਜੀ, ਇਹ ਵੀ ਲੱਗ ਗਈ 300 ਰੁਪਏ ਲੱਗ ਗਈ ਜੀ।
ਆਪਣੀਆਂ। ਬੋਲੋ ਜੀ। ਮੁਕਤਸਰ ਰੋਡ ਤੋਂ ਖੱਡਾ ਕਰਾ ਕੇ ਨਾ ਲੋੜਾ ਨੂੰ ਆਦੀ ਕੋਲ ਲਈ ਸਟੇਸ਼ਨ ਦੇ ਬੈਕ ਸਾਈਡ ਹੀ ਆ। ਹਾਂਜੀ, 250 ਰੁਪਿਆ, 250 ਰੁਪਿਆ, 250 ਰੁਪਿਆ, 55, 60, 65, 70, 70 ਰੁਪਿਆ ਬੋਲਾਂਗੇ। 270 ਰੁਪਏ ਬਾਈ ਜੀ।
ਲਓ ਜੀ, ਇਹ ਲੱਗ ਗਈ 270 ਰੁਪਏ ਜੀ।
ਕਿਹਦੀ ਆ ਬਾਈ? ਅੰਦਰ ਦੀ ਹੈ। ਬੋਲੋ ਜੀ, ਬੋਲੋ ਬੋਲੋ। ਸੱਤ ਆਇਆ ਰੇ। ਕੁੜੀ ਅੰਦਰ ਦੀ ਰੰਗ ਹੈ ਜਾ ਬਾਈ। ਬੋਲੋ ਬੋਲੋ। 150, 150 ਬੋਲਣਾ ਬਾਈ ਜੀ ਨੇ।
ਉਹ ਫੜੀ ਖੜਾ ਫੜ ਲੈ ਬਈ।
ਬਾਈ 150 ਰੁਪਏ ਲੱਗਦੀ ਹੈ। ਆ ਕਿਹਦੀ ਹੈ ਬਾਈ? ਬਾਹਰ ਦੀ ਤੁਹਾਡੇ ਸਾਹਮਣੇ ਆ ਬਾਈ। ਬੋਲੋ ਜੀ।
200 ਰੁਪਿਆ, 200, 5, 10, 15, 215 ਬੋਲਾਂ ਬਾਈ ਕਿਨੇ? 215 ਰੁਪਏ ਬਾਈ ਜੀ।
ਲਓ ਜੀ, ਇਹ ਵੀ ਲੱਗ ਗਈ 200 ਤੇ 15 ਰੁਪਏ। ਅੱਜ ਜਿਹੜਾ ਰੇਟ ਫੇਰ ਡਾਊਨ ਵੱਜ ਗਿਆ, ਬਹੁਤ ਜ਼ਿਆਦਾ ਡਾਊਨ ਵੱਜ ਗਿਆ। ਨਗ ਤੁਸੀਂ ਦੇਖ ਸਕਦੇ ਹੋ ਜੀ, 2, 4, 6 ਨਗ ਪਏ ਹੋਏ ਹੋਰ। ਪੈਟ ਗਿਆ ਅੱਜ ਫੇਰ, ਅੱਜ ਫੇਰ ਪੈਟ ਗਏ।
ਆ ਕਿਹਦੀ ਹੈ ਬਾਈ? ਲਾਈ ਵੀਰੇ ਤੂੜੀ। ਅੰਦਰ ਦੀ ਤੂੜੀ ਬੋਲੋ ਬਾਈ। 200, 200, 5, 10, 15, 20, 25, 30, 35, 40, 45, 250, 55, 255 ਬੋਲਾਂ ਕਿ ਨੇ? 255 ਰੁਪਏ ਬਾਈ ਜੀ।
ਲਓ ਜੀ, ਇਹ ਵੀ ਲੱਗ ਗਈ 200 ਤੇ 55 ਰੁਪਏ ਲੱਗ ਗਈ ਜੀ।
ਕਿਹਦੀ ਹੈ ਬਾਈ? 200, 200, 200। ਕਿਹੜਾ ਬਣਾ ਜਾਊ ਨਾਲ ਬਾਈ?
ਜਾਂਦਾ ਇੱਕ ਮਿੰਟ।
ਇੱਕ ਮਿੰਟ ਖੜ ਜਾਓ ਜੀ। 200, 5, 10, 15, 20, 25, 30, 35, 40, 45, 250, 250 ਬੋਲਣਾ ਬਾਈ ਕਿਨੇ? ਜਲਦਾਰਾ 250 ਰੁਪਏ ਬਾਈ। ਗਊਸ਼ਾਲਾ 50 ਰੁਪਏ ਦੇ ਆਇਆ ਜਾਣੀ ਨੇ। ਅੰਦਰ ਦੀ ਹੈ ਜੀ, ਅੰਦਰ ਦੀ ਥੋੜੀ ਬੋਲੋ ਬਾਈ। ਬੋਲੋ ਬੋਲੋ। ਹਾਂਜੀ, 200, 200, 200, 200, 5, 10, 15, 20, 25, 225 ਬੋਲਾਂਗੇ ਨਾ? 225 ਰੁਪਏ ਬਾਈ ਜੀ। ਕਿਹਦੀ ਆ? ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਥੋੜੀ ਬਹੁਤ ਵਧੀਆ ਜੀ। ਬੋਲੋ। 200।
200 5 15 25 35 235 ਰੁਪਏ ਬੋਲਾਂਗੇ ਨੇ। 40 45 45 ਬੋਲਦਾ ਕੋਈ? 250 55 ਬੋਲਾਂਗੇ ਨੇ। 255 ਰੁਪਏ ਬਾਈ।
ਲਓ ਜੀ, ਇਹ ਲੱਗੀ 200 ਤੇ 55 ਰੁਪਏ ਜੀ।
ਅੰਦਰ ਦੀ ਥੋੜੀ ਬੋਲੋ ਜੀ। 200 200 5 10 15 20 25 30 35 40 45 250 55 255 ਬੋਲਾਂਗੇ ਨੇ। 255 ਰੁਪਏ ਵੀ ਤੇਰੀ ਅੰਦਰ ਦੀ ਹੈ ਜੀ। ਹਾਂ, ਤੂੜੀ ਅੰਦਰ ਦੀ ਹੈ। ਅੰਦਰ ਦੀ ਤੂੜੀ ਬੋਲੋ ਜੀ। 200 200 ਠੀਕ ਹੈ ਨਹੀਂ? ਹਾਂ ਬਈ, 200 ਰੁਪਿਆ ਬੋਲਾਂਗੇ ਨਾ। 200 ਰੁਪਿਆ ਬੋਲਦਾ ਕੋਈ? 200 ਰੁਪਿਆ ਜੀ ਗਊਸ਼ਾਲਾ।